ਸਤਿ ਸ਼੍ਰੀ ਅਕਾਲ ਪ੍ਰਧਾਨ ਜੀ। ਓਏ ਸੀਐਸ ਬੂਟ ਪਾਇਆ ਰੋਕੋ ਸਾਰੇ ਜਣੇ। ਕਿਸੇ ਨੂੰ ਜਾਣਾ ਬੂਟਾਂ ਨੂੰ, ਤੁਸੀਂ ਵੀ ਸਾਰੇ।
ਇਹ ਸਮਾਗਮ ਦੀ
ਲਓ ਲਓ।
ਇਹ ਕੁਝ ਖਿੜੇ ਚਿਹਰਿਆਂ ਵਾਲੇ ਇਨਸਾਨ ਹੁੰਦੇ ਆ ਜਿਹੜੇ ਹਰ ਇੱਕ ਨੂੰ ਪਿਆਰ ਨਾਲ ਮਿਲਦੇ ਆ। ਮੈਨੂੰ ਕੱਲ੍ਹ ਹੀ ਜਸਵਿੰਦਰ ਫੋਨ ਜਦੋਂ ਕਰ ਰਿਹਾ ਸੀ, ਵਧੀਆ ਸ਼ਾਂਤੀ ਨਾਲ ਗੱਲ ਸੁਣੀ, ਨਹੀਂ ਵਿਆਹ ਵਾਲੇ ਘਰੇ ਫੋਨ ਕਰ ਤੇ ਪਿਆਰ ਹੋਵੇ, ਜੋੜਨੇ ਦੀ ਕਲਾ ਹੋਵੇ, ਸਰਬੱਤ ਦਾ ਭਲਾ ਹੋਵੇ, ਹੌਸਲੇ ਬੁਲੰਦ ਹੋਣ, ਪਰ ਨਾ ਘਮੰਡ ਹੋਣ, ਕਿਰਤ ਵਾਲਾ ਗਹਿਣਾ ਹੋਵੇ, ਸਾਦਗੀ ਵਿੱਚ ਰਹਿਣਾ ਹੋਵੇ। ਚਹਿਲ ਇਹ ਜੇ ਤੇਰੀ ਰੂਹ ਨੂੰ ਚੜ੍ਹੇ ਨੇ ਰੰਗ ਤਾਂ ਸੱਜਣਾ ਹੋਏ ਜ਼ਿੰਦਗੀ ਵਿੱਚ ਇੰਨੀ ਬੜੀ। ਸ਼ੁਕਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਸਭ ਤੋਂ ਵੱਧ ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ।
ਗਾਵੋ ਹਰੀ ਕੇਰਾ ਮਨ ਜਨੀ ਵਸਾ।
ਜੋ ਖੁਸ਼ੀ ਦਾ ਦਿਨ ਹੈ, ਆਪਾਂ ਜਸਵਿੰਦਰ ਸਿੰਘ ਦੀ ਬੇਟੀ ਦਾ ਜੋ ਅੱਜ ਆਨੰਦ ਕਾਰਜ ਵਾਸਤੇ ਪਾਠ ਕਰਾਏ ਗਏ ਨੇ, ਉਸ ਸਮੇਂ ਤੇ ਆਏ ਹਾਂ। ਖੁਸ਼ੀ ਦਾ ਸਮਾਂ। ਪਹਿਲਾਂ ਤਾਂ ਇਸ ਪਰਿਵਾਰ ਨੂੰ ਆਪਾਂ ਵਧਾਈ ਦਿੰਦੇ ਹਾਂ। ਗੁਰੂ ਕਿਰਪਾ ਕਰੇ ਹਮੇਸ਼ਾ ਇਸ ਪਰਿਵਾਰ ਤੇ ਮਿਹਰ ਭਰੇ ਹੱਥ ਰੱਖੇ, ਬੱਚਿਆਂ ਨੂੰ ਖੁਸ਼ੀ ਦੇਵੇ। ਗੁਰਪੁਰਬ ਦੇ ਦਿਹਾੜੇ ਹੈ, ਆਪਾਂ ਗੁਰੂ ਦਾ ਨਗਰ ਕੀਰਤਨ ਅਨੰਦਪੁਰ ਸਾਹਿਬ ਤੋਂ ਸ਼ੁਰੂ ਕੀਤਾ, ਜਿਹੜਾ ਪਹਿਲੀ ਦਫਾ ਕੀਤਾ ਬਹੁਤ ਦੇਰ ਬਾਅਦ। ਕੱਲ੍ਹ ਨੂੰ ਦਮਦਮਾ ਸਾਹਿਬ ਆ ਰਿਹਾ, ਕੱਲ੍ਹ ਨੂੰ ਗੁਰਪੁਰਬ ਤੇ ਭੋਗ ਪਾਏ ਜਾਣਗੇ, ਦੀਵਾਨ ਸਜਣਗੇ। ਕਿਉਂਕਿ ਪਹਿਲਾਂ ਇਹ ਗੁਰਪੁਰਬ ਦਾ ਜਿਹੜਾ ਦਸਵੇਂ ਪਾਤਸ਼ਾਹ ਦਾ ਸੀ, ਉਹ ਹਰ ਨਗਰ 'ਚ ਮਨਾਇਆ ਜਾਂਦਾ ਸੀ। ਐਤਕੀ ਪਹਿਲੀ ਵਾਰ SGPC ਨੇ ਫੈਸਲਾ ਕੀਤਾ ਹੈ ਕਿ ਕਿਉਂ ਨਾ ਇਹ ਗੁਰਪੁਰਬ ਦੇ ਦਿਹਾੜੇ ਤੇ ਜਿੱਥੋਂ ਦੇ ਗੁਰੂ ਜੀ ਚੱਲੇ ਨੇ, ਜਿਨ੍ਹਾਂ ਰਸਤਿਆਂ ਤੇ, ਉਹ ਰਸਤੇ ਤੇ ਚੱਲ ਕੇ ਅਨੰਦਪੁਰ ਸਾਹਿਬ ਤੋਂ ਦਮਦਮਾ ਸਾਹਿਬ ਤੇ, ਜਿੱਥੋਂ ਫੇਰ ਅੱਗੇ ਨੰਦੇੜ ਸਾਹਿਬ ਨੂੰ ਚਲੇ ਗਏ ਸੀ, ਉਸ ਰਸਤੇ ਤੇ ਸਾਰਾ ਨਗਰ ਕੀਰਤਨ ਆਵੇ, ਤਾਂ ਕਿ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਇਹਨਾਂ ਨੂੰ ਗੁਰੂ ਦਾ ਇਤਿਹਾਸ, ਜੋ ਗੁਰੂ ਦਾ ਉਸ ਸਮੇਂ ਦਾ ਸਾਰੇ ਹਾਲਾਤ ਸੀ, ਉਹਨਾਂ ਬਾਰੇ ਅਗਲੀਆਂ ਪੀੜ੍ਹੀਆਂ ਨੂੰ ਪਤਾ ਲੱਗੇ, ਤਾਂ ਕਿ ਗੁਰੂ ਦੇ ਇਤਿਹਾਸ ਨਾਲ ਜੁੜਨ ਤੇ ਗੁਰੂ ਨਾਲ ਜੁੜਨ ਤੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ। ਸੋ ਇਹ ਖੁਸ਼ੀ ਦਾ ਦਿਹਾੜਾ ਹੈ। ਇਸ ਦਿਹਾੜੇ ਤੇ ਮੈਂ ਚਾਹੁੰਦਾ ਕਿ ਤੁਸੀਂ ਹੁਣ ਵੀ ਕਹਿਣਾ ਕਿ ਨਾ ਇੱਧਰਲੇ ਕੁਐਸਚਨ ਦੇ ਸਮਾਗਮ ਬਾਰੇ ਜ਼ਰੂਰ ਮੈਂ ਸਾਰੇ ਸਤਿਕਾਰਯੋਗ ਸੰਗਤ ਨੂੰ ਬੇਨਤੀ ਕਰੂੰਗਾ ਕਿ ਬਹੁਤ ਵੱਡੀ ਕੁਰਬਾਨੀ ਹੈ ਗੁਰੂਆਂ ਦੀ, ਜਿਨ੍ਹਾਂ ਨੇ ਸਾਰਾ ਸਰਬੰਸ ਜ਼ੁਲਮ ਦੇ ਖਿਲਾਫ ਔਰ ਹੱਕ ਤੇ ਸੱਚ ਦੀ ਲੜਾਈ ਲੜਦੇ ਹੋਇਆਂ ਨੇ ਵਾਰਿਆ। ਔਰ ਉਸ ਗੁਰੂ ਦਾ ਇਹ ਜੋ ਹੈ ਆਪਾਂ ਗੁਰਪੁਰਬ ਮਨਾ ਰਹੇ ਹਾਂ, ਤਾਂ ਜਿੰਨੇ ਵੀ ਸੰਗਤ ਤੋਂ ਵੱਧ ਤੋਂ ਵੱਧ ਆ ਕੇ ਇੱਥੇ ਨਮਸਕਾਰ ਕੀਤੀ ਜਾਂਦੀ ਹੈ, ਗੁਰੂ ਇਤਿਹਾਸ ਨਾਲ ਜੁੜਿਆ ਜਾਂਦਾ ਹੈ। ਸਭ ਨੂੰ ਬੇਨਤੀ ਹੈ ਕਿ ਸਭ ਤੋਂ ਵੱਧ ਸੰਗਤ ਤੋਂ ਸੰਗਤ ਇੱਥੇ ਪਹੁੰਚੇ। ਇਹ ਸਾਰੀ ਸੰਗਤ ਨੂੰ ਬੇਨਤੀ ਹੈ।